ਕੁੜੀਆਂ ਮਿਸ਼ਰੀ ਦੀਆਂ ਪੁੜੀਆਂ, ਸਮੇਂ ਮਿਰਚਾਂ ਤੋਂ ਕੌੜੇ।
ਹੂੰ।
ਯੁੱਗਾਂ ਯੁੱਗਾਂ ਤੋਂ ਤੁਰੀਆਂ ਚੱਕ ਪੀੜਾਂ ਦੇ ਤੌੜੇ। ਨਾ ਅੰਬਰ ਮਿਲਿਆ ਇਹਨਾਂ ਨੂੰ, ਨਾ ਧਰਤੀ ਕੋਈ, ਮਿਲੀ ਤਾਂ ਮਿਲੀ ਹੰਢਾਉਣ ਨੂੰ ਲਾਜਾਂ ਦੀ ਲੋਈ। ਅੱਖ ਝਮਕਣ ਤਾਂ ਗਰਜਦੇ ਖੂੰਖਾਰ ਹਥੌੜੇ। ਕੁੜੀਆਂ ਮਿਸ਼ਰੀ ਦੀਆਂ ਪੁੜੀਆਂ, ਸਮੇਂ ਮਿਰਚਾਂ ਤੋਂ ਕੌੜੇ। ਇਹ ਆਪਣੇ ਆਪ ਨੂੰ ਲੱਭਦੀਆਂ ਕਿਸ ਮੋੜ ਤੇ ਆਈਆਂ।
ਹਾਂ।
ਕਦੀ ਗਰਭ ਜੂਨ ਵਿੱਚ ਮਾਰੀਆਂ, ਕਦੀ ਪਿੱਛੋਂ ਮੁਕਾਈਆਂ। ਤੰਗ ਵਿਹੜੇ ਕੰਤ ਦੇ ਮਹਿਲਾਂ ਦੇ ਤੇ ਬੂਹੇ ਚੌੜੇ। ਕੁੜੀਆਂ ਮਿਸ਼ਰੀ ਦੀਆਂ ਪੁੜੀਆਂ, ਸਮੇਂ ਮਿਰਚਾਂ ਤੋਂ ਕੌੜੇ। ਇਹ ਨਵੀਂ ਪਨੀਰੀ ਸਿਰਜ ਕੇ ਜ਼ਿੰਦਗਾਨੀ ਵੰਡਣ।
ਹੂੰ।
ਇਹ ਸੁਪਨੇ ਸੁਪਨੇ ਸਿਰਜਣ ਵਾਲੀਆਂ ਸੱਚ ਸਾਹਵੇਂ ਹੰਭਣ। ਕੋਈ ਮੰਗੇ ਅਗਨ ਪ੍ਰੀਖਿਆ, ਕੋਈ ਦਾਜ ਲੋੜੇ। ਕੋਈ ਮੰਗੇ ਅਗਨ ਪ੍ਰੀਖਿਆ, ਕੋਈ ਦਾਜ ਲੋੜੇ। ਕੁੜੀਆਂ ਮਿਸ਼ਰੀ ਦੀਆਂ ਪੁੜੀਆਂ, ਸਮੇਂ ਮਿਰਚਾਂ ਤੋਂ ਕੌੜੇ।
ਵਾਹ।
ਸਿਦਕਾਂ ਦੀਆਂ ਪਹਿਰੇਦਾਰਨਾਂ ਪਰ ਪੈਰੀਂ ਬੇੜੀ।
ਹੂੰ।
ਸਿਦਕਾਂ ਦੀਆਂ ਪਹਿਰੇਦਾਰਨਾਂ ਪਰ ਪੈਰੀਂ ਬੇੜੀ। ਇਹ ਚਾਨਣ ਦੀਆਂ ਵਣਜਾਰਨਾਂ ਤਕਦੀਰ ਤਰੇੜੀ। ਇਹ ਕੰਡੇ ਚੁਗਦੀਆਂ ਘੁੱਗੀਆਂ, ਫੁੱਲ ਮਿਲਦੇ ਥੋੜੇ।
ਓਹੋ।
ਕੁੜੀਆਂ ਮਿਸ਼ਰੀ ਦੀਆਂ ਪੁੜੀਆਂ, ਸਮੇਂ ਮਿਰਚਾਂ ਤੋਂ ਕੌੜੇ। ਹੁਣ ਤਾਂ ਇਹਨਾਂ ਨੂੰ ਆਪਣੀ ਜੰਗ ਲੜਨੀ ਪੈਣੀ।
ਹੂੰ।
ਹੁਣ ਤਾਂ ਇਹਨਾਂ ਨੂੰ ਆਪਣੀ ਜੰਗ ਲੜਨੀ ਪੈਣੀ। ਉਡਾਨ ਟੁੱਟੇ ਹੋਏ ਖੰਭਾਂ ਦੇ ਵਿੱਚ ਭਰਨੀ ਪੈਣੀ।
ਹੂੰ।
ਹੁਣ ਪੀਆ ਉਹੀ ਜੋ ਮੋਢੇ ਦੇ ਸੰਗ ਮੋਢਾ ਜੋੜੇ।
ਕੀ ਬਾਤ!
ਕੁੜੀਆਂ ਮਿਸ਼ਰੀ ਦੀਆਂ ਪੁੜੀਆਂ, ਸਮੇਂ ਮਿਰਚਾਂ ਤੋਂ ਕੌੜੇ। ਜੁੱਗਾਂ ਜੁੱਗਾਂ ਤੋਂ ਤੁਰੀਆਂ ਚੁੱਕ ਪੀੜਾਂ ਦੇ ਤੌੜੇ।